ਬਲਦੇਵ ਵੱਲੋਂ ਮੱਛੀਆਂ ਵੀ ਛੱਡੀਆਂ।
ਝੋਨਾ ਲਾਤਾ ਪਹਿਲਾਂ ਜੀ, ਇਹਦੇ ਵਿੱਚ ਛੱਡ ਦੇਣੀਆਂ ਮੱਛੀਆਂ ਤੇ 2027 ਦੇ ਵਿੱਚ ਇਹ ਫਿਰ ਫੜਨੀਆਂ ਤੇ ਭੱਜਣ ਨਹੀਂ ਦੇਣੀਆਂ ਕਿਸੇ ਪਾਸੇ। ਪ੍ਰਧਾਨ ਵੀ ਉਹਨਾਂ ਦਾ, ਬੰਦੇ ਵੀ ਉਹੀ। ਹੁਣ ਕੱਲੇ ਹੂਟਰ ਮਾਰ ਕੇ ਕੋਲ ਲੰਘਣਾ ਦਾ ਨਹੀਂ ਗੱਲ ਬਣਨ ਵੀ ਹੂਟਰ ਮਾਰ ਕੇ ਲੰਘ ਗਏ, ਐਮਐਲਏ ਸਾਹਿਬ ਲੰਘ ਕੇ ਗਏ ਆ, ਕੋਈ ਗੱਲ ਤਾਂ ਇਹ ਉਹ ਮੱਛੀਆਂ ਜਿਹੜੇ ਆ ਜੈਤੋ ਹਲਕੇ ਦੇ ਵਿੱਚ ਨਿਪੀੜੇ ਹੋਏ ਦਰੜੇ ਹੋਏ ਲੋਕਾਂ ਨੂੰ ਹੋਰ ਦੜ ਰਹੇ ਆ।
ਨਾ ਲਾਇਆ ਇੱਥੇ ਮੱਛੀਆਂ ਛੱਡੀਆਂ।
ਉਹ ਤਾਂ ਹੁਣ ਜੀ ਗੱਲ ਇਹ ਆ ਵੀ ਇਲੈਕਸ਼ਨਾਂ ਦਾ ਸਮਾਂ, ਅਗਲਾ ਕਹਿੰਦਾ ਵੀ ਟਿਕਟ ਮਿਲ ਜੇ ਮੈਨੂੰ।
ਚੇਅਰਮੈਨ ਤਾਂ ਉਹ ਭਾਈ ਵੱਡੇ ਮਗਰਮੱਛ ਹੈ ਨਾ, ਵੱਡੇ ਮਗਰਮੱਛ, ਇਹਨਾਂ ਨੂੰ ਕੁਛ ਕਹਿ ਨਹੀਂ ਸਕਦੇ ਹਜੇ, ਕੋਈ ਨਹੀਂ ਸਮਾਂ ਆਇਆ ਉਦੋਂ ਵੇਖਾਂਗੇ ਸਾਰਾ ਕੁਝ। ਜੀ ਇੱਥੇ ਆਇਆ ਸੀਗਾ ਮੁੱਖ ਮੰਤਰੀ, ਕਹਿੰਦਾ ਵੀ ਜੈਤੋ ਹਲਕੇ ਦੀ, ਜੈਤੋ ਦੇ ਵਿੱਚ ਕਿਹੜੀ ਇਹੋ ਜਿਹੀ ਮਿੱਟੀ ਜਿਹੜੀ ਪੱਟੀ ਨਹੀਂ ਜਾ ਸਕਦੀ, ਸੀਵਰੇਜ ਜਿਹੜਾ ਸਹੀ ਨਹੀਂ ਕੀਤਾ ਜਾ ਸਕਦਾ। ਤੇ ਅੱਜ ਉਹੀ ਮੁੱਖ ਮੰਤਰੀ ਦੀ ਸਰਕਾਰ ਬਣਾ ਲਈ ਹੈ, ਝੂਠ ਤਬਾਨ ਚੁਟਕਲੇ ਬਣਾ ਬਣਾ ਕੇ ਛੱਡੇ ਹੋਏ ਆ। ਜੇ ਸਹੀ ਕੰਮ ਕੀਤੇ ਹੁੰਦੇ ਤੇ ਅੱਜ ਆਹ ਦੇਖ ਲਓ ਗੋਡੇ ਗੋਡੇ ਪਾਣੀ ਦੇ ਵਿੱਚ ਸਾਰੇ ਤੁਰੇ ਫਿਰਦੇ ਆ। ਇਹ 7 ਦਿਨ ਨਹੀਂ ਪਾਣੀ ਮਤਲਬ ਸੁੱਕਣਾ ਹਜੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਸੀਂ ਜਾਲ ਬਣਾ ਰਹੇ ਆ ਵੱਡਾ। ਛੋਟੇ ਜਾਲ ਹੁੰਦੇ ਆ, ਕੋਈ ਵੱਡੇ ਜਾਲ ਹੁੰਦੇ, ਵੱਡੇ ਜਾਲ ਬਣਾ ਕੇ ਇਹਨਾਂ ਜਿੰਨੀਆਂ ਜਿਹੜੀਆਂ ਮਗਰਮੱਛੀਆਂ ਜਾਂ ਮੱਛੀਆਂ, ਇਹ ਸਾਰਿਆਂ ਨੂੰ ਕਾਬੂ ਕਰਕੇ ਜੇਲ੍ਹ ਦੇ ਅੰਦਰ ਪਾਉਣਾਂਗੇ। ਜਿਹੜੇ ਐਮਐਲਏ ਨੇ ਸਰਦਾਰ ਅਮੋਲਕ ਸਿੰਘ ਜੀ, ਉਹ ਕਹਿੰਦੇ ਵੀ ਇੱਥੇ ਇਹ 10 ਕਰੋੜ ਲਾਤਾ, 20 ਕਰੋੜ ਲਾਤਾ, 50 ਕਰੋੜ ਲਾਤਾ। ਇਹ ਗੱਲਾਂ ਗੱਲਾਂ 'ਚ ਕੁਝ ਨਹੀਂ ਸਰਨਾ। ਆਹ ਲੋਕਾਂ ਦੇ ਸਾਹਮਣੇ ਆ। ਅੱਜ ਅਸੀਂ ਮੱਛੀਆਂ ਜਿਹੜੀਆਂ ਛੱਡਣੀ ਇਸ ਕਰਕੇ ਛੱਡਣਾ ਹੈ, ਝੋਨਾ ਇਸ ਕਰਕੇ ਲਾਉਣਾ ਹੈ ਵੀ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਕੀਤੇ ਹੋਏ ਕਾਲੇ ਕੰਮ ਲੋਕਾਂ ਦੇ ਸਾਹਮਣੇ ਆ। ਵੱਡੀਆਂ ਮੱਛੀਆਂ ਜਾਂ ਮਗਰਮੱਛ ਨੇ 27 ਦੇ ਵਿੱਚ ਇਹਨਾਂ ਨੂੰ ਉਦੋਂ ਫੜਾਂਗੇ। ਹੁਣ ਇਹ
ਸਤਿ ਸ੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਅੱਜ ਅਸੀਂ ਜੈਤੋ ਦੇ ਵਿੱਚ ਖੜੇ ਹਾਂ। ਜੈਤੋ ਦੇ ਵਿੱਚ ਅੱਜ ਸਾਬਕਾ ਵਿਧਾਇਕ ਮਾਸਟਰ ਬਲਦੇਵ ਸਿੰਘ ਜੈਤੋ ਦੇ ਵਿੱਚ, ਜੈਤੋ ਦੀ ਜਿਹੜੀ ਇਹ ਮੇਨ ਰੋਡ ਹੈ, ਝੋਨਾ ਇੱਥੇ ਲਗਾ ਰਹੇ ਨੇ। ਇੱਥੇ ਪ੍ਰਸ਼ਾਸਨ ਨੂੰ ਕੁਝ ਨਿਗਾਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਵਿਅੰਗ ਕੱਸ ਰਹੇ ਨੇ ਕਿ ਝੋਨਾ ਇੱਥੇ ਲਗਾਇਆ ਜਾ ਰਿਹਾ ਹੈ। ਝੋਨਾ ਕਿਉਂਕਿ ਪਾਣੀ ਇੱਥੇ ਇਕੱਲਾ ਇਹ ਨਹੀਂ ਹੈ ਕਿ ਮੀਂਹ ਦਾ ਹੀ ਖੜਾ ਰਹਿੰਦਾ, ਪਾਣੀ ਇੱਥੇ ਵੈਸੇ ਵੀ ਸੀਵਰੇਜ ਦਾ ਪਾਣੀ ਵੀ ਖੜਾ ਰਹਿੰਦਾ ਹੈ, ਜਿਸ ਕਰਕੇ ਇੱਥੇ ਸਾਬਕਾ ਵਿਧਾਇਕ ਮਾਸਟਰ ਬਲਦੇਵ ਝੋਨਾ ਲਾ ਰਹੇ ਨੇ। ਕਾਂਗਰਸ ਪਾਰਟੀ ਦੇ ਐਸਸੀ ਵਿੰਗ ਦੇ ਚੇਅਰਮੈਨ ਨੇ ਮਾਸਟਰ ਬਲਦੇਵ। ਇੱਥੇ ਸਾਬਕਾ ਵਿਧਾਇਕ ਮਾਸਟਰ ਬਲਦੇਵ ਵੱਲੋਂ ਮੱਛੀਆਂ ਵੀ ਛੱਡੀਆਂ ਜਾ ਰਹੀਆਂ, ਮੱਛੀਆਂ ਲੈ ਕੇ ਆਏ ਨੇ ਕਿ ਇਹ ਮੱਛੀਆਂ ਲੈ ਕੇ ਆ ਰਹੇ, ਮੱਛੀਆਂ ਛੱਡਣਗੇ।
ਮੱਛੀਆਂ, ਕਿਆ ਬਾਤ ਹੈ!
ਇਹ ਝੀਲ। ਮਾਸਟਰ ਜੀ।
ਜੀ ਜੀ ਜੀ।
ਮੰਗੂਰ।
ਹਾਂਜੀ ਹਾਂਜੀ।
ਮਾਸਟਰ ਜੀ,
ਮਾਸਟਰ ਜੀ, ਕਿਸਮਾਂ ਕਿਹੜੀਆਂ ਕਿਹੜੀਆਂ ਲੈ ਕੇ ਆਏ ਮੱਛੀਆਂ ਦੀਆਂ?
ਇਹ ਕਿਸਮਾਂ ਤਾਂ ਬਹੁਤ ਕਿਸਮਾਂ ਹੈਗੀਆਂ ਤੇ ਜ਼ਿਆਦਾ ਜਿਹੜੀਆਂ ਪੰਜ ਸੱਤ ਕਿਸਮਾਂ ਜਿਹੜੀਆਂ ਜ਼ਿਆਦਾ ਵਧੀਆ ਹੈਗੀਆਂ, ਇਹ ਅੱਜ ਛੱਡੀਆਂ ਝੋਨਾ ਲਾਤਾ ਪਹਿਲਾਂ ਇਹਦੇ ਵਿੱਚ ਛੱਡ ਦੇਣੀਆਂ ਮੱਛੀਆਂ ਤੇ 2027 ਦੇ ਵਿੱਚ ਇਹ ਫਿਰ ਫੜਨੀਆਂ ਤੇ ਭੱਜਣ ਨਹੀਂ ਦੇਣੀਆਂ ਕਿਸੇ ਪਾਸੇ।
ਜੀ। ਜੀ। ਭੱਜਣ ਜਾਣੀਆਂ।
ਹਾਂ, ਜਾਲ ਲਾ ਕੇ ਫੜ ਲੈਣੀਆਂ ਉਦੋਂ।
ਇਹ ਕਿਹੜੀਆਂ ਮੱਛੀਆਂ ਹੈ?
ਮੱਛੀਆਂ ਤਾਂ ਇਹ ਉਹ ਮੱਛੀਆਂ ਜਿਹੜੇ ਆ ਜੈਤੋ ਹਲਕੇ ਦੇ ਵਿੱਚ ਨਿਪੀੜੇ ਹੋਏ ਦਰੜੇ ਹੋਏ ਲੋਕਾਂ ਨੂੰ ਹੋਰ ਦਰੜ ਰਹੇ ਆ। ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਇੱਥੇ ਆਇਆ ਸੀਗਾ, ਮੁੱਖ ਮੰਤਰੀ ਕਹਿੰਦਾ ਵੀ ਜੈਤੋ ਹਲਕੇ ਦੀ ਜੈਤੋ ਦੇ ਵਿੱਚ ਕਿਹੜੀ ਇਹੋ ਜਿਹੀ ਮਿੱਟੀ ਜਿਹੜੀ ਪੱਟੀ ਨਹੀਂ ਜਾ ਸਕਦੀ, ਸੀਵਰੇਜ ਜਿਹੜਾ ਸਹੀ ਨਹੀਂ ਕੀਤਾ ਜਾ ਸਕਦਾ। ਤੇ ਅੱਜ ਉਹੀ ਮੁੱਖ ਮੰਤਰੀ ਨੇ ਸਰਕਾਰ ਬਣਾ ਲਈ ਹੈ। ਝੂਠ ਤਬਾਨ ਚੁਟਕਲੇ ਬਣਾ ਬਣਾ ਕੇ ਛੱਡੇ ਹੋਏ ਆ। ਜੇ ਸਹੀ ਕੰਮ ਕੀਤੇ ਹੁੰਦੇ ਤੇ ਅੱਜ ਆਹ ਦੇਖ ਲਓ ਗੋਡੇ ਗੋਡੇ ਪਾਣੀ ਦੇ ਵਿੱਚ ਸਾਰੇ ਤੁਰੇ ਫਿਰਦੇ ਆ। ਇਹ 7 ਦਿਨ ਨਹੀਂ ਪਾਣੀ ਮਤਲਬ ਸੁੱਕਣਾ ਹਜੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਸੀਂ ਜਾਲ ਬਣਾ ਰਹੇ ਆ ਵੱਡਾ। ਛੋਟੇ ਜਾਲ ਹੁੰਦੇ ਆ, ਕੋਈ ਵੱਡੇ ਜਾਲ ਹੁੰਦੇ, ਵੱਡੇ ਜਾਲ ਬਣਾ ਕੇ ਇਹਨਾਂ ਜਿੰਨੀਆਂ ਜਿਹੜੀਆਂ ਮਗਰਮੱਛਾਂ ਜਾਂ ਮੱਛੀਆਂ, ਇਹ ਸਾਰਿਆਂ ਨੂੰ ਕਾਬੂ ਕਰਕੇ ਜੇਲ੍ਹ ਦੇ ਅੰਦਰ ਪਾਵਾਂਗੇ।
ਜੀ ਜੀ।
ਲਓ ਜੀ, ਆਹ ਛੱਡੋ ਇੱਕ।
ਮਾਸਟਰ ਜੀ, ਜਿਹੜਾ ਇਹ ਤੁਸੀਂ ਕਹਿੰਦੇ ਹੋ ਵੀ ਆ ਜਿਹੜਾ ਇਹ ਮੱਛੀਆਂ ਛੱਡ ਰਹੇ ਹੋ, ਇਹਦਾ ਫਿਰ ਦੁਕਾਨਦਾਰਾਂ ਨੂੰ ਵੀ ਫਾਇਦਾ ਹੋਊਗਾ ਜਿਵੇਂ ਬੰਦ ਰੱਖੀ ਬੈਠੇ ਆ?
ਨਹੀਂ, ਦੇਖੋ ਵਿਚਾਰਿਆਂ ਦਾ ਕਾਰੋਬਾਰ ਸਾਰਿਆਂ ਦਾ ਬੰਦ ਆ, ਦੁਕਾਨਾਂ ਸਾਰੀਆਂ ਬੰਦ ਹੈ। ਜੇ ਕਾਰੋਬਾਰ ਬੰਦ ਹੈ ਤਾਂ ਵਿਚਾਰੇ ਕੀ ਕਰਨਗੇ? ਤੇ ਦੇਖਾਂਗੇ ਵੀ ਜੇ ਸਾਡੀ ਸਰਕਾਰ ਬਣ ਗਈ ਫਿਰ ਦੁਕਾਨਦਾਰਾਂ ਨੂੰ ਦਿਖਾਵਾਂਗੇ ਵੀ ਪੱਟ ਕੇ ਕਿਵੇਂ ਸੀਵਰੇਜ ਠੀਕ ਹੁੰਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੈਤੋ ਸ਼ਹਿਰ ਦੇ ਔਰ ਜੈਤੋ ਹਲਕੇ ਦੇ ਜਿਹੜੇ ਲੋਕ ਨੇ ਉਹ ਇਸ ਸਰਕਾਰ ਨੂੰ ਚੱਲਦਾ ਕਰਨਾ ਚਾਹੀਦਾ। ਜਿਹੜੇ ਚੁਟਕਲੇ ਤੱਕ 3.5 3.75 ਸਾਲ ਹੋ ਗਏ ਲੋਕਾਂ ਦੇ ਚੁਟਕਲੇ ਸੁਣਾ ਸੁਣਾ ਕੇ ਮਤਲਬ ਹੁਣ ਤੱਕ ਇੱਥੋਂ ਤੱਕ ਲੈ ਕੇ ਆਏ ਆ। ਇਹ ਇੱਥੋਂ ਜਿਹੜੇ ਐਮਐਲਏ ਨੇ ਸਰਦਾਰ ਅਮੋਲਕ ਸਿੰਘ ਜੀ, ਉਹ ਕਹਿੰਦੇ ਵੀ ਇੱਥੇ ਇਹ 10 ਕਰੋੜ ਲਾਤਾ, 20 ਕਰੋੜ ਲਾਤਾ, 50 ਕਰੋੜ ਲਾਤਾ। ਇਹ ਗੱਲਾਂ ਗੱਲਾਂ 'ਚ ਕੁਝ ਨਹੀਂ ਸਰਨਾ। ਆਹ ਲੋਕਾਂ ਦੇ ਸਾਹਮਣੇ ਆ। ਅੱਜ ਅਸੀਂ ਮੱਛੀਆਂ ਜਿਹੜੀਆਂ ਛੱਡਣੀ ਇਸ ਕਰਕੇ ਛੱਡਣਾ ਹੈ, ਝੋਨਾ ਇਸ ਕਰਕੇ ਲਾਉਣਾ ਆਏ ਆ ਵੀ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਕੀਤੇ ਹੋਏ ਕਾਲੇ ਕੰਮ ਲੋਕਾਂ ਦੇ ਸਾਹਮਣੇ ਆ ਜਾਣ।
ਮਾਸਟਰ ਜੀ, ਪਿਛਲੇ 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਤੁਸੀਂ ਵਿਧਾਇਕ ਨਹੀਂ ਸੀਗੇ ਕਾਂਗਰਸ ਦੇ, ਪਰ ਸੀ ਵਿਧਾਇਕ। ਤੁਸੀਂ ਲੋਕਾਂ ਦਾ ਵੀ ਇਤਰਾਜ਼ ਆ ਵੀ ਤੁਸੀਂ ਉਦੋਂ ਵਿਧਾਇਕ ਹੁੰਦੇ ਹੋਏ ਕੁਝ ਨਹੀਂ ਕੀਤਾ। ਚਲੋ ਤੁਸੀਂ ਕਹਿੰਦੇ ਵੀ ਉਲਟ ਪਾਰਟੀ ਦੇ ਸੀਗੇ, ਸਰਕਾਰ ਤਾਂ ਕਾਂਗਰਸ ਦੀ ਸੀ, ਉਹਨੇ ਵੀ ਕੁਝ ਨਹੀਂ ਕੀਤਾ।
ਅਸੀਂ ਜਦੋਂ ਮੈਂ ਵਿਰੋਧੀ ਧਿਰ ਦੇ ਵਿੱਚ ਸੀਗਾ, ਜਿੰਨੇ ਪੰਜਾਬ ਦੇ ਆਪਣੇ ਜੈਤੋ ਹਲਕੇ ਦੇ ਪੰਜਾਬ ਦੇ ਮੁੱਦੇ ਸੀਗੇ ਮੈਂ ਬਹੁਤ ਉਠਾਏ ਆ। ਇੱਥੋਂ ਜਿਹੜਾ ਸਭ ਤੋਂ ਹੈਗਾ ਸੀਵਰੇਜ ਦਾ ਵੱਡਾ ਮੁੱਦਾ, ਸਭ ਤੋਂ ਜਿਹੜਾ ਸੀਵਰੇਜ ਹੈ, ਇਸ ਨੂੰ ਪੰਜਾਬ ਸਰਕਾਰ ਜੇ ਕੁਝ ਨਹੀਂ ਕਰੇਗੀ, ਕਾਂਗਰਸ ਦੀ ਸਰਕਾਰ ਆ ਗਈ ਤਾਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਹੈਗਾ ਜੈਤੋ ਸ਼ਹਿਰ ਦਾ ਜਿਹੜਾ ਪਾਣੀ ਦਾ ਹੱਲ ਕੀਤਾ ਜਾਊਗਾ। ਦੂਜੇ ਨੰਬਰ ਤੇ ਜਿਹੜਾ ਹੋਰ ਸਮੱਸਿਆ ਜਿਹੜੀ ਹੈ, ਜਿਹੜੇ 20-25 ਪਿੰਡ ਜਿਹੜੇ ਮੇਰੇ ਜੈਤੋ ਲਾਈਨ ਤੋਂ ਪਾਰ ਨੇ, ਉਹ ਉੱਥੇ ਜਿਹੜਾ ਓਵਰ ਬ੍ਰਿਜ ਬਣਾਉਣ ਦੀ ਨਾ ਬਣੀ ਤਾਂ ਅਸੀਂ ਜਿਹੜਾ ਹੈ ਅੰਡਰ ਬ੍ਰਿਜ ਵੀ ਬਣਾਵਾਂਗੇ। ਅਸੀਂ ਉਸ ਪ੍ਰੋਸੈਸ ਨੂੰ ਲੈ ਕੇ ਗਏ ਆ। ਮੈਂ ਘੱਟੋ ਘੱਟ 3-4 ਵਾਰੀ ਜਿਹੜੇ ਇੱਥੋਂ ਸ਼ਹਿਰ ਦੇ ਨਗਰ ਸੁਧਾਰ ਦੇ ਮਤਲਬ ਜੋ ਹੈਗੇ ਜੋਨੀ ਜੀ, ਉਹਨਾਂ ਨੂੰ ਪਤਾ ਮੇਰੇ ਬਾਰੇ, ਮੈਂ ਉਹਨਾਂ ਦੇ ਨਾਲ ਉਹਨਾਂ ਨੂੰ ਲੈ ਕੇ ਜਾਂਦਾ, ਡੀਸੀ ਨੂੰ ਵੀ ਮਿਲੇ, ਹੋਰ ਬਹੁਤ ਥਾਂ ਤੇ ਮਿਲ ਕੇ ਅਸੀਂ ਕੋਸ਼ਿਸ਼ ਕੀਤੀ ਵੀ ਅੰਡਰ ਬ੍ਰਿਜ ਹੀ ਬਣ ਜਾਏ, ਪਰ ਅਸੀਂ ਲੈ ਗਏ ਸੀ ਪ੍ਰੋਸੈਸ ਜਿਹੜੇ ਕੁਦਰਤੀ ਫਿਰ ਸਰਕਾਰ ਬਦਲਣ ਕਰਕੇ ਤੇ ਮਾਸਟਰ ਬਲਦੇਵ ਸਿੰਘ ਹੁਣ 3.5 ਸਾਲ ਚੁੱਪ ਰਹੇ। ਹੁਣ ਪੂਰਾ ਜ਼ੋਰ ਲਾ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਨਾਕਾਮੀਆਂ ਹੈ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਇਹ ਇਹਨਾਂ ਦੇ ਚੁਟਕਲਿਆਂ ਨਾਲ ਕੁਝ ਨਹੀਂ ਬਣਨਾ। ਆਓ ਸਾਰੇ ਰਲ ਮਿਲ ਕੇ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਫਿਰ ਆਪਾਂ ਸਾਰੇ ਰਲ ਮਿਲ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਮਾਸਟਰ ਜੀ, ਜਦੋਂ ਸੱਤਾ ਦੇ ਵਿੱਚ ਲੀਡਰ ਨਹੀਂ ਹੁੰਦੇ ਤੇ ਉਦੋਂ ਗੱਲਾਂ ਕਰਦੇ ਆ ਵਿਰੋਧੀ ਧਿਰ ਤੇ ਨਿਸ਼ਾਨੇ ਸਾਧਨੇ ਬੜੇ ਸੌਖੇ ਹੁੰਦੇ ਆ। ਇੱਥੇ ਅਕਾਲੀ ਪਾਰਟੀ ਨੇ ਜਾਣੀ ਕਿ ਸੀਵਰੇਜ ਲਿਆਂਦਾ ਸੀ, ਉਸ ਤੋਂ ਬਾਅਦ 5 ਸਾਲ ਤੁਹਾਡੀ ਕਾਂਗਰਸ ਪਾਰਟੀ ਰਾਜ ਕਰ ਗਈ, ਉਹਨਾਂ ਤੋਂ ਸਿਰੇ ਨਹੀਂ ਚੜਿਆ ਤੇ ਹੁਣ ਆ ਗਈ ਆਮ ਆਦਮੀ ਪਾਰਟੀ। ਨਿਸ਼ਾਨੇ ਸਾਧਨੇ ਸੌਖੇ ਹੋ ਜਾਂਦੇ, ਦੂਜੀ ਜੋ ਵਿਰੋਧੀ ਧਿਰ ਆਉਂਦੀ ਹੈ। ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਤੁਹਾਡੇ ਤੇ ਵੀ ਬੜੇ ਗਏ, ਜਿਹੜੀਆਂ ਤੁਹਾਡੇ ਤੋਂ ਸੜਕਾਂ ਨਹੀਂ ਬਣੀਆਂ, ਤੁਹਾਡੇ ਪੱਚ ਹੀ ਲੱਗੇ ਤੁਹਾਥੋਂ।
ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਅੱਜ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ ਤਾਂ ਪਹਿਲ ਦੇ ਆਧਾਰ ਤੇ ਜਿਹੜਾ ਸੀਵਰੇਜ ਦਾ ਹੱਲ ਕੀਤਾ ਜਾਣਾ ਹੈ। ਜੈਤੋ ਸ਼ਹਿਰ ਦੇ ਵਿੱਚ ਹੋਰ ਕੋਈ ਕੰਮ ਨਾ ਹੋਵੇ, ਪਹਿਲਾਂ ਪਹਿਲਾਂ ਜਿਹੜਾ ਸੀਵਰੇਜ ਦਾ ਪਹਿਲਾਂ, ਕਿਉਂਕਿ ਇੱਥੇ ਵਪਾਰੀ ਵੀ ਦੁਖੀ ਹੈ, ਦੁਕਾਨਦਾਰ ਵੀ ਦੁਖੀ ਹੈ, ਰੇਹੜੀ ਵਾਲੇ ਵੀ ਦੁਖੀ ਹੈ, ਸਾਰੇ ਜਿਹੜੇ ਦੁਖੀ ਇੱਥੇ, ਜਿਨ੍ਹਾਂ ਨੂੰ ਹੁਣ ਘੱਟੋ ਘੱਟ ਜਿਹੜਾ ਇਹ ਪਾਣੀ ਹੈ 10 ਦਿਨ ਨਹੀਂ ਸੁੱਕਣਾ ਇਹ, ਤਾਂ ਪਹਿਲ ਦੇ ਆਧਾਰ ਤੇ ਹੋਗੇ। ਜਿੰਨਾ ਜਦੋਂ ਮੈਂ ਐਮਐਲਏ ਸੀਗਾ, ਸਾਬਕਾ ਐਮਐਲਏ ਸੀ ਮੈਂ, ਹੁਣ ਮੈਂ ਸਾਬਕਾ ਐਮਐਲਏ, ਜਦੋਂ ਮੈਂ ਐਮਐਲਏ ਸੀ ਉਦੋਂ ਵੀ ਮੁੱਦੇ ਬਹੁਤ ਉਠਾਏ ਆ, ਜੈਤੋ ਹਲਕੇ ਦੇ ਸਾਰੇ ਮੁੱਦੇ ਉਠਾਏ ਆ। ਪਰ ਇਹ ਨਹੀਂ ਵੀ ਕਹਿਣਾ, ਜਦੋਂ ਮੈਂ ਵਿਰੋਧੀ ਧਿਰ ਦੇ ਵਿੱਚ ਮੇਰੇ ਕੋਲ ਕੋਈ ਫੰਡ ਹੀ ਨਹੀਂ ਸੀ। ਅੱਜ ਇਹਨਾਂ ਕੋਲੇ ਬਥੇਰਾ ਫੰਡ ਹੈ, ਬਥੇਰਾ ਲੋਕ ਲੋਨ ਚੱਕ ਕੇ ਕਰਜ਼ਾ ਲੈ ਕੇ ਇਹ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਸਾਨੂੰ ਇਹਨਾਂ ਨੂੰ ਨੱਥ ਪਾਉਣੀ ਬਣਨੀ ਆ। ਜੇਕਰ ਅਸੀਂ ਇਹਨਾਂ ਨੂੰ ਹੁਣ ਨਾ ਅਸੀਂ ਸਮਝੇ ਤਾਂ ਫਿਰ ਸਾਨੂੰ ਹੋਰ ਖਰਾਬ ਕਰਦੇ, ਕਿਉਂਕਿ 92 ਦੀ ਸਰਕਾਰ ਜਿਹੜੀ ਹੈ ਜੇ ਕੁਝ ਨਹੀਂ ਕਰ ਸਕੀ, 95 ਵੀ ਬਣ ਗਏ, ਜੇ ਹੁਣ ਨਹੀਂ ਕੁਝ ਕਰ ਸਕੀ ਤੇ ਫਿਰ ਜਦੋਂ 25 30 50 ਜਾਂ 50 ਤੇ ਜਾਂ 60 ਤੇ ਬਣਾ ਲਈ ਸਰਕਾਰ, ਫਿਰ ਕੁਝ ਵੀ ਨਹੀਂ ਕਰਨਗੇ। ਜੇ 92 ਤੇ 95 ਤੇ ਵੀ ਨਹੀਂ ਕਰ ਸਕੇ।
ਜੈਤੋ ਦੇ ਲੋਕ ਵਿਸ਼ਵਾਸ ਕਿਵੇਂ ਕਰਨ? ਜਿਵੇਂ ਕਾਂਗਰਸ ਤੋਂ ਵਿਸ਼ਵਾਸ ਉੱਠ ਗਿਆ, ਪਹਿਲਾਂ ਆਮ ਆਦਮੀ ਪਾਰਟੀ ਤੋਂ ਵਿਸ਼ਵਾਸ ਉੱਠ ਗਿਆ, ਕਾਂਗਰਸ ਫੇਰ ਭਰੋਸਾ ਦੇ ਰਹੀ ਹੈ ਇਸ ਕਿ ਸਾਡੀ ਸਰਕਾਰ ਲੈ ਕੇ ਆਓ, ਅਸੀਂ ਪਹਿਲ ਦੇ ਆਧਾਰ ਤੇ ਸੀਵਰੇਜ ਦਾ ਕੰਮ ਕਰਾਂਗੇ। ਲੋਕਾਂ ਨੂੰ ਵਿਸ਼ਵਾਸ ਕਿਵੇਂ ਦਿਵਾਓਗੇ? ਆਦ ਵਿਸ਼ਵਾਸ ਕਿਵੇਂ ਲੈਣਗੇ?
ਵਿਸ਼ਵਾਸ ਤਾਂ ਇਹ ਹੈ, ਵਿਸ਼ਵਾਸ ਕੀਤੇ ਜਾਂ ਕੀਤਿਆਂ ਹੀ ਕੀਤੇ ਜਾਂਦੇ ਆ। ਬਥੇਰੇ ਲੋਕਾਂ ਦੇ ਕੰਮ ਕਰਾਏ ਆ, ਜਿਹੜਾ ਲੋਕਾਂ ਦੇ ਕੰਮ ਮੈਂ ਕਰਾਏ ਆ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਮੈਂ ਜਿਨ੍ਹਾਂ ਦੇ ਕੰਮ ਕਰਵਾਏ ਆ, ਉਹਨਾਂ ਨੂੰ ਪਤਾ ਹੈ ਵੀ ਮਾਸਟਰ ਬਲਦੇਵ ਸਿੰਘ ਨੇ ਸਾਡੇ ਕੰਮ ਕਿੱਥੇ ਕਿਵੇਂ ਕਿਵੇਂ ਕਰਾਏ ਆ। ਠੀਕ ਹੈ, ਜਦੋਂ ਮੇਰੇ ਕੋਲ ਕੋਈ ਫੰਡ ਨਹੀਂ ਤਾਂ ਮੈਂ ਕਿਵੇਂ ਕਰ ਸਕਦਾ? ਜਦੋਂ ਮੇਰੀ ਸਰਕਾਰ ਹੋਏਗੀ ਮੈਂ ਫੰਡ ਲੈ ਕੇ ਆਵਾਂਗਾ ਔਰ ਲੋਕਾਂ ਨੂੰ ਮੈਂ ਵਿਸ਼ਵਾਸ ਦਿੰਦਾ ਕਿ ਇੱਕ ਵਾਰੀ ਕਾਂਗਰਸ ਪਾਰਟੀ ਨੂੰ, ਮਾਸਟਰ ਬਲਦੇਵ ਸਿੰਘ ਨੂੰ ਨਹੀਂ, ਕਾਂਗਰਸ ਪਾਰਟੀ ਨੂੰ ਮੌਕਾ ਦਿਓ, ਪੰਜਾਬ ਦੇ ਵਿੱਚ ਸਰਕਾਰ ਬਣੇਗੀ ਤਾਂ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਸਾਰੇ ਦੁੱਖ ਤਕਲੀਫਾਂ ਦੂਰ ਕਰਾਂਗੇ। ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਅੱਗੇ ਆਉਣਾ ਚਾਹੀਦਾ।
ਮਾਸਟਰ ਜੀ, ਕਾਂਗਰਸ ਪਾਰਟੀ ਦੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ, ਕਾਂਗਰਸ ਪਾਰਟੀ ਦੇ ਜੈਤੋ ਹਲਕੇ ਦੇ ਲੋਕ ਹੀ ਭੰਬਲ ਭੁੱਸੇ 'ਚ ਹੈ ਵੀ ਇੱਥੇ ਕੌਣ ਹੈ, ਇੱਥੇ ਤਿੰਨ ਚਾਰ ਜਣੇ ਫਿਰਦੇ ਆ, ਹਲਕਾ ਇੰਚਾਰਜ ਕੌਣ ਹੈ? ਤੁਸੀਂ ਹੋ ਜਾਂ ਦਰਸ਼ਨ ਢਿੱਲਵਾਂ ਜਾਂ ਪ੍ਰਕਾਸ਼ ਸਿੰਘ ਭੱਟੀ, ਉਹ ਵੀ ਇੱਥੇ ਆਉਂਦੇ ਆ, ਕੌਣ ਹੈ?
ਆ ਤੁਸੀਂ ਬਹੁਤ ਹੀ ਵਧੀਆ ਜਿਹੜਾ ਸਵਾਲ ਪੁੱਛਿਆ। ਮੈਂ ਅੱਜ ਤੱਕ ਕਦੇ ਨਹੀਂ ਕਿਹਾ ਵੀ ਮੈਂ ਹਲਕਾ ਇੰਚਾਰਜ ਹਾਂ। ਬਹੁਤ ਸਾਰੇ ਲੋਕ ਜਿਹੜੇ ਆ ਉਹ ਹੀ ਮਨੋਂ ਹੀ ਬਣਾ ਕੇ ਕਹੀ ਜਾਂਦੇ ਹਲਕਾ ਇੰਚਾਰਜ। ਕਾਂਗਰਸ ਪਾਰਟੀ ਨੇ ਸਪਸ਼ਟ ਕੀਤਾ ਹੈ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਸਪਸ਼ਟ ਕੀਤਾ ਹੈ।
ਹੂੰ ਜੀ।
ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਇਹ ਮਤਲਬ ਵਿਸ਼ਵਾਸ ਦਵਾਇਆ ਹੈ ਕਿ ਇਹਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ। ਆਪਣੇ ਆਪ ਨੂੰ ਹਲਕਾ ਇੰਚਾਰਜ ਕਹਿਣਾ, ਮੈਂ ਇੱਥੋਂ ਦਾ ਇੰਚਾਰਜ ਕਹਿਣਾ, ਮੈਂ ਨਹੀਂ ਕਹਿ ਰਿਹਾ ਵੀ ਇੰਚਾਰਜ, ਇਹ ਤਾਂ ਪਾਰਟੀ ਨੇ ਜਦੋਂ ਹਲਕਾ ਇੰਚਾਰਜ ਦੀ ਪੋਸਟ ਹੀ ਹੈ ਨਹੀਂ, ਕੋਈ ਹਲਕਾ ਇੰਚਾਰਜ ਨਹੀਂ। ਜਦੋਂ ਲੋਕਾਂ ਨੇ ਐਮਐਲਏ ਚੁਣੇ ਤਾਂ ਜਿਹੜੇ ਐਮਐਲਏ ਬਣਨਗੇ ਫਿਰ ਉਹ ਆਪਣੇ ਮੁੱਖ ਮੰਤਰੀ ਵੀ ਉਹੀ ਚੁਣਨਗੇ। ਤਾਂ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ। ਜੇ ਕੋਈ ਕਹਿੰਦਾ ਵੀ ਹੈ ਤਾਂ ਮੈਂ ਵਿਸ਼ਵਾਸ ਦਵਾਉਂਦਾ ਵੀ ਕਾਂਗਰਸ ਪਾਰਟੀ ਉੱਪਰਲੀ ਲੀਡਰਸ਼ਿਪ ਇਹ ਕਹਿੰਦੇ ਆ ਵੀ ਹਲਕਾ ਇੰਚਾਰਜ ਦੀ ਪੋਸਟ ਹੀ ਹੈ ਨਹੀਂ ਸਾਡੇ।
ਜੀ, ਧੰਨਵਾਦ ਮੈਡਮ ਜੀ।
ਹਾਂਜੀ।
ਏਸੀ ਮਾਸਟਰ ਬਲਦੇਵ ਸਿੰਘ ਇੱਥੇ ਜਿਹੜੇ ਜੈਤੋ ਦੇ ਹਾਲਾਤ। ਮਾਸਟਰ ਜੀ, ਇੱਕ ਸਵਾਲ ਹੋਰ ਰਹਿ ਗਿਆ ਜੀ। ਇਹ ਜਿਵੇਂ ਤੁਸੀਂ ਹੁਣ ਅੱਜ ਤਾਂ ਪੂਰੇ ਪੰਜਾਬ 'ਚ ਮੀਂਹ ਪਈ ਜਾਂਦਾ ਤੇ ਇਹ ਤਾਂ ਮੀਂਹ ਦਾ ਪਾਣੀ ਆ, ਤੁਸੀਂ ਇਸ ਨੂੰ ਮੁੱਦਾ ਬਣਾ ਲਿਆ ਤੁਸੀਂ ਇਸ ਕਰਕੇ ਵੀ ਇਹਦਾ ਇਹ ਵੀ ਹੋ ਸਕਦਾ ਨਾ ਵੀ ਤੁਸੀਂ ਇਹ ਤਾਂ ਕੱਲ ਨੂੰ ਨਿਕਲ ਜੂਗਾ।
ਨਹੀਂ, ਨਿਕਲਣਾ ਤੇ 7 ਦਿਨ 8 ਦਿਨ, ਕਿਉਂਕਿ ਸੀਵਰੇਜ ਸਾਰਾ ਬੰਦ ਪਿਆ। ਜਦੋਂ ਸੀਵਰੇਜ ਸਾਫ਼ ਨਾ ਹੋਇਆ ਤਾਂ ਪਾਣੀ ਨੇ ਤਾਂ ਖੜਾ, ਲੋਕਾਂ ਦਾ ਕੰਮ ਤਾਂ ਰੁਕਿਆ ਹੋਇਆ। ਜਿੰਨੇ ਵੀ ਸਾਰੇ ਦੁਕਾਨਦਾਰ ਹੈ ਜਾਂ ਰੇਹੜੀ ਫੜੀ ਵਾਲੇ ਆ ਜਾਂ ਹੋਰ ਛੋਟਾ ਮੋਟਾ ਕੰਮ ਕਰਨ ਵਾਸਤੇ ਜਿਹੜੇ ਮਜ਼ਦੂਰ ਆਉਂਦੇ ਕਿ ਇੱਥੇ ਕੰਮ ਕਰਨ ਵਾਸਤੇ, ਸਾਰਿਆਂ ਦਾ ਕੰਮ ਰੁਕਿਆ ਹੋਇਆ। ਮੀਂਹ ਦਾ ਪਾਣੀ ਤਾਂ ਮਤਲਬ ਐਂ ਆ ਵੀ 2 ਘੰਟੇ ਬਾਅਦ 3 ਘੰਟੇ ਬਾਅਦ ਨਿਕਲ ਜੇ, ਇਹ ਤਾਂ ਹਜੇ ਹਫ਼ਤਾ 10 ਦਿਨ ਨਹੀਂ ਮੁੱਕਣਾਗੇ ਜੀ। ਆਹ ਰੱਖ ਲਈ।
ਐਮਐਲਏ ਸਾਹਿਬ ਵੀ ਇੱਥੋਂ ਦੀ ਲੰਘ ਰਹੇ ਹੈ। ਹਾਂਜੀ, ਹੋਰ ਜੀ ਐਮਐਲਏ ਸਾਹਿਬ।
ਆਹ ਛੱਡ ਲਈਏ।
ਛੱਡੋ। ਇਧਰੋਂ ਦੂਸਰੇ ਪਾਸੇ ਮੱਛੀਆਂ ਦਾ ਜਿਹੜਾ ਜ਼ਿਕਰ, ਇੱਧਰ ਮੱਛੀਆਂ ਛੱਡੀਆਂ ਜਾ ਰਹੀਆਂ, ਛੱਡੀਆਂ ਜਾ ਰਹੀਆਂ, ਮੱਛੀਆਂ ਛੱਡੀਆਂ ਗਈਆਂ ਜਿਹੜੀਆਂ ਕਹਿਣਾ ਕਿ
ਵੱਡੀਆਂ ਮੱਛੀਆਂ ਜਾਂ ਮਗਰਮੱਛ ਨੇ 27 ਦੇ ਵਿੱਚ ਇਹਨਾਂ ਨੂੰ ਉਦੋਂ ਫੜਾਂਗੇ। ਹੁਣ ਇਹ ਛੱਡ ਚੱਲੇ, ਪੂੰਗ ਛੱਡਿਆ ਅੱਜ ਤਾਂ ਛੋਟੇ ਛੋਟੇ ਬੱਚੇ ਆ।
ਅੱਛਾ, ਤੁਸੀਂ ਕਹਿੰਦੇ ਵੀ ਮਗਰਮੱਛ ਬਣ
ਮਗਰਮੱਛ ਵੀ ਮਗਰਮੱਛ ਬਣ ਜਾਣੇ ਇਹਨਾਂ ਚੋਂ ਕੁਝ ਬਣੇ ਵੇ ਆਪਣੇ ਆਪ ਨੂੰ ਮਗਰਮੱਛ ਕਹਿੰਦੇ ਹੀ ਆ, ਉਹਨਾਂ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੈੱਟ ਕਰ ਦਾਂਗੇ।
ਇਹ ਮਗਰਮੱਛ ਤੁਹਾਡੇ 'ਚ ਵੀ ਆ ਜਾਣਗੇ ਮੁੜ ਕੇ?
ਨਹੀਂ, ਮਗਰਮੱਛ ਦੇਖੋ,
ਉਹ ਟੱਪੇ ਦਾ ਲੱਗੇ, ਉਹ ਟੱਪੇ ਦਾ ਦੇਖ ਕੇ ਉਹਨਾਂ ਨੂੰ ਪਤਾ ਲੱਗਿਆ ਤਾਂ ਹੀ ਟੱਪੇ ਉਹ। ਉਹਨਾਂ ਨੂੰ ਪਤਾ ਲੱਗਿਆ ਨਾਲ ਦੀ ਨਾਲ ਹੱਥ ਜੋੜ ਕੇ ਨਹੀਂ ਟੱਪੇ, ਉਹਨਾਂ ਨੂੰ ਪਤਾ ਵੀ ਕੁਝ ਨਹੀਂ ਹੋਣਾ।
ਸਮਾਂ
1.5 ਸਾਲ ਦੀ ਗੱਲ ਹੈ, ਬਾਅਦ ਚ ਤਾਂ ਇਹਨਾਂ ਨਹੀਂ ਹੋਣਾ।
ਜੀ, ਬਹੁਤ ਵਧੀਆ ਲੱਗਾ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਜਿੰਨੇ ਵੀ ਪੱਤਰਕਾਰ ਵੀਰ ਨੇ, ਮੈਂ ਉਹਨਾਂ ਦਾ ਰਿਣੀ ਆ, ਮੈਂ ਉਹਨਾਂ ਸਾਰੇ ਪੱਤਰਕਾਰਾਂ ਦਾ ਰਿਣੀ ਹੈ ਵੀ ਤੁਸੀਂ ਮੇਰੇ ਛੋਟੇ ਜਿਹੇ ਮੈਸੇਜ ਤੇ ਵੀ ਤੁਸੀਂ ਮਤਲਬ ਆ ਕੇ ਇਹ ਸਾਰਾ ਜਿਹੜਾ ਇੰਟਰਵਿਊ ਕਰ ਰਹੇ ਹੋ ਜਾਂ ਲੋਕਾਂ ਦੇ ਕੋਲੇ ਗੱਲ ਲੈ ਕੇ ਪਹੁੰਚਾਉਣੀ ਹੈ, ਕਿਉਂਕਿ ਇੱਕ ਚੈਨਲ ਨਾਲ ਰਾਹੀਂ ਹੀ ਅਸੀਂ ਲੋਕਾਂ ਦੇ ਦੁੱਖ ਤਕਲੀਫਾਂ ਆਮ ਲੋਕਾਂ ਤੱਕ ਅਸੀਂ ਪਹੁੰਚਾ ਸਕਦੇ ਹਾਂ।
ਕੰਮ ਨਹੀਂ ਹੁੰਦਾ ਕੰਮ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਚੇਅਰਮੈਨ ਸਾਹਿਬ ਵੀ ਟੱਪੇ ਆ ਗਏ, ਉਹ ਵੀ ਹੂਟਰ ਮਾਰ ਕੇ ਟੱਪੇ ਵੀ, ਉਹ ਕੀ ਸਾਬਤ ਕਰਨਾ ਚਾਹੁੰਦੇ?
ਚੇਅਰਮੈਨ ਤਾਂ ਉਹ ਭਾਈ ਵੱਡੇ ਮਗਰਮੱਛ ਹੈ ਨਾ, ਵੱਡੇ ਮਗਰਮੱਛ, ਇਹਨਾਂ ਨੂੰ ਕੁਛ ਕਹਿ ਨਹੀਂ ਸਕਦੇ ਹਜੇ। ਕੋਈ ਨਹੀਂ, ਸਮਾਂ ਆਇਆ ਉਦੋਂ ਵੇਖਾਂਗੇ ਸਾਰਾ ਕੁਝ।
ਜੀ।
ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮਗਰ ਮੱਛੀਆਂ ਨੂੰ ਮੱਛੀਆਂ ਖਾਣ ਵਾਲੇ ਆ ਗਏ।
ਧੰਨਵਾਦ ਜੀ।
ਬਹੁਤ ਸਾਰੇ ਕਹਿੰਦੇ ਸੀ ਪਰਚਾ ਦਰਜ ਕਰਾਉਣਾ, ਜੇ ਪਰਚਾ ਕਿਸੇ ਨੇ ਦਰਜ ਕਰਾਉਣਾ ਮਾਸਟਰ ਬਲਦੇਵ ਸਿੰਘ ਦੇ ਕਰਾ ਲੈਣ, ਠੀਕ ਹੈ।
ਪਹਿਲਾਂ ਵੀ ਪੈਂਦੇ ਆ, ਜਾਲ ਪਾਇਆ ਹੋਇਆ ਹੁਣ।
ਜੇ ਜਿਹੜੀ ਸੱਚਾਈ ਹੈ, ਜੇ ਲੋਕਾਂ ਦੇ ਸਾਹਮਣੇ ਸੱਚਾਈ ਨਹੀਂ ਦੱਸਾਂਗੇ ਤੇ ਫਿਰ ਸਾਡਾ ਮਤਲਬ ਆਪੋਜੀਸ਼ਨ ਦੇ ਵਿੱਚ ਰਹਿਣ ਦਾ ਕੀ ਫਾਇਦਾ ਹੈ?
ਨਹੀਂ, ਜੇਕਰ ਕੋਈ ਮੁੱਦੇ ਚੱਕੂਗਾ ਤਾਂ ਉੱਤੇ ਪਰਚੇ ਦਰਜ ਹੋਣੇ ਚਾਹੀਦੇ।
ਜੀ, ਇਹ ਹੋ ਰਹੇ ਆ, ਕਰ ਰਹੇ ਆ, ਹੋ ਸਕਦਾ ਮੇਰੇ ਤੇ ਵੀ ਕੱਲ ਨੂੰ ਪਰਚਾ ਦਰਜ ਹੋ ਜੇ।
ਮਾਸਟਰ ਜੀ, ਇਹ ਪਹਿਲੀ ਸਰਕਾਰ ਲੱਗਦੀ ਹੈ ਜੋ ਪਰਚੇ ਦਰਜ ਕਰਵਾ ਰਹੀ ਹੈ।
ਪਰ ਇੱਕ ਗੱਲ ਹੈ, ਪਰ ਇੱਕ ਗੱਲ ਹੈ, ਜਿੱਦਣ ਮਾਸਟਰ ਬਲਦੇਵ ਸਿੰਘ ਦੇ ਪਰਚਾ ਦਰਜ ਹੋ ਗਿਆ ਨਾ, ਤੇ ਇਹਨਾਂ ਨੂੰ ਨੀਂਦ ਨਹੀਂ ਆਉਣੀ ਉਸ ਤੋਂ ਬਾਅਦ ਜੀ। ਬਸ ਇਹ ਚੰਗੀ ਗੱਲ ਤਾਂ ਵੀ ਇਹ ਜਿਹੇ ਢੈਗੇ ਢੈਗੇ ਲੰਘੇ ਕੱਢ ਲੈਣ।
ਨਹੀਂ, ਇਹ ਪਹਿਲੀ ਸਰਕਾਰ ਲੱਗਦੀ ਹੈ ਪੰਜਾਬ ਦੇ ਵਿੱਚ ਜੋ ਪਰਚੇ ਦਰਜ ਕਰਾ ਰਹੀ ਹੈ, ਪਹਿਲੀ ਸਰਕਾਰ ਹੈ।
ਹਾਂਜੀ, ਪਹਿਲੀ ਸਰਕਾਰ ਆ, ਨਹੀਂ ਦੂਜੀਆਂ ਸਰਕਾਰਾਂ ਕਈ ਕਰਦੀਆਂ ਰਹੀਆਂ, ਪਰ ਇਹਨਾਂ ਨੇ ਤਾਂ ਹੱਦਾਂ ਹੀ ਹੱਦਾਂ ਹੀ ਤੋੜਤੀਆਂ, ਹੱਦਾਂ ਹੀ ਟੱਪ ਗਏ ਸਾਰੀਆਂ ਇਹ।
ਮੈਡਮ ਜੀ, ਜਿਹੜਾ ਪਰਚਿਆਂ ਦਾ ਰਿਵਾਜ ਇਹ ਪਿਛਲੀਆਂ ਸਰਕਾਰਾਂ ਨੇ ਕਹਿੰਦੇ ਪਾਇਆ ਹੋਇਆ, ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਸੀ, ਇਹ ਇੱਕ ਦੂਜੇ ਨੂੰ ਵੀਡੀਓ ਲਾ ਰਹੇ ਆ।
ਦੇਖੋ, ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਮਾਸਟਰ ਬਲਦੇਵ ਸਿੰਘ ਨੇ ਕਿਸੇ ਵੀ ਬੰਦੇ ਤੇ 5 ਸਾਲਾਂ ਦੇ ਵਿੱਚ ਕੋਈ ਪਰਚਾ ਦਰਜ ਕਰਾਇਆ ਹੋਵੇ, ਕਿਸੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ, ਕਿਸੇ ਦੇ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ, ਇੱਕ ਵੀ ਕੋਈ ਲਿਆਓ। ਮੈਂ ਸਮੂਥਲੀ, ਚਾਹੇ ਕੋਈ ਕਾਂਗਰਸ ਪਾਰਟੀ ਦਾ ਹੁੰਦਾ ਸੀ, ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਸੀ, ਚਾਹੇ ਅਕਾਲੀਆਂ ਦਾ ਕੋਈ ਬੰਦਾ ਹੁੰਦਾ ਸੀ, ਚਾਹੇ ਕਾਂਗਰਸ ਦਾ ਬੰਦਾ ਕੋਈ ਆਉਂਦਾ ਕਹਿੰਦਾ ਸੀ ਸਾਡਾ ਆਹ ਕੰਮ ਹੈ, ਤੇ ਮੈਂ ਬੜੇ ਮਾਣ ਨਾਲ ਕਰਦਾ ਸੀ ਵੀ ਮੈਂ ਤਾਂ ਜੈਤੋ ਹਲਕੇ ਦੇ 1.5 ਲੱਖ ਵੋਟਰਾਂ ਦਾ ਐਮਐਲਏ ਹਾਂ। ਮੈਂ ਕਦੇ ਨਹੀਂ ਸੋਚਦਾ ਸੀ ਵੀ ਇਹ ਕਾਂਗਰਸ ਪਾਰਟੀ ਜਾਂ ਅਕਾਲੀ ਹੈ। ਮੈਂ ਹੁਣ ਵੀ ਇਹੀ ਵਿਸ਼ਵਾਸ ਦਿੰਦਾ, ਜੇ ਮੇਰੇ ਤੇ ਵਿਸ਼ਵਾਸ ਕਰਕੇ ਐਮਐਲਏ 5 ਸਾਲ ਵਾਸਤੇ ਬਣਾਤਾ ਤੇ ਪੂਰਾ, ਕਿਉਂਕਿ ਪਹਿਲਾਂ 2 ਸਾਲ 2 ਸਾਲ ਦਾ ਪਤਾ ਨਹੀਂ ਲੱਗਦਾ ਕੰਮਾਂ ਦਾ, ਜਦੋਂ ਕੰਮ ਨੂੰ ਪਤਾ ਲੱਗਦਾ ਉਦੋਂ ਨੂੰ ਸਰਕਾਰਾਂ ਬਦਲ ਜਾਂਦੀਆਂ। ਤਾਂ ਆਉਣ ਵਾਲਾ ਸਮਾਂ, ਮੈਂ ਫੇਰ ਬਾਰ-ਬਾਰ ਇਹੀ ਕਹਿੰਦਾ ਵੀ ਜਦੋਂ ਸਮਾਂ ਵਧੀਆ ਬਣ ਜਾਏਗਾ, ਕਾਂਗਰਸ ਦੀ ਸਰਕਾਰ ਬਣ ਜਾਏਗੀ, ਬਹੁਤ ਸਾਰਾ ਅਸੀਂ ਪੰਜਾਬ ਦੇ ਵਿੱਚ ਚੰਗਾ ਲੈ ਕੇ ਆਵਾਂਗੇ।
ਮਾਸਟਰ ਜੀ, 3.5 ਸਾਲ ਹੋ ਗਏ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ ਵੀ 14 ਕਰੋੜ ਰੁਪਏ ਦੇ ਲਗਭਗ ਰੁਪਈਆ ਵੀ ਸੀਵਰੇਜ ਬੋਰਡ ਕੋਲੇ ਆ ਚੁੱਕਿਆ, ਤੇ ਕਿਉਂ ਨਹੀਂ ਇਹ ਕੰਮ ਕਰ ਰਹੇ, ਕੀ ਲੱਗਦਾ?
ਜੀ। ਦੇਖੋ, ਨਾਕਾਮੀ ਤਾਂ ਇਉਂ ਆ ਵੀ ਹੁਣ ਜਦੋਂ ਮੈਂ ਐਮਐਲਏ ਸੀ, ਸਾਡੇ ਐਮਪੀ ਸਾਡਾ ਬਣੇ ਹੋਏ ਸੀ ਪ੍ਰੋਫੈਸਰ ਸਾਹਿਬ ਸਿੰਘ, ਅਸੀਂ 34-35 ਲੱਖ ਰੁਪਏ ਦੀ ਇੱਕ ਜਿਹੜੀ ਸੀਵਰੇਜ ਸਾਫ਼ ਕਰਨ ਵਾਸਤੇ ਮਸ਼ੀਨ ਲਿਆਂਦੀ ਸੀ, ਹੁਣ ਚਲਾਉਣੀ ਕਿਹਨੇ ਹੈ? ਹੁਣ ਹੀ ਚਲਾਉਣ ਵਾਲੇ ਹਰੀਸ਼ ਜੀ ਹੁਣੀ, ਹਰੀਸ਼ ਜੀ ਕਿ ਬਹੁਤ ਸਾਰੇ ਹੁਣ ਕਹਿੰਦੇ ਰਹੇ, ਹੁਣ ਇਹ ਆਪਣੇ ਇੱਥੋਂ ਦੇ ਹੈਗੇ ਆ, ਨਗਰ ਕੌਂਸਲ ਦੇ ਪ੍ਰਧਾਨ, ਹੁਣ ਕਿਉਂ ਨਹੀਂ ਚਲਾਉਂਦੇ ਉਹ? 34-35 ਲੱਖ ਦੀ ਉਹਨੂੰ ਪਤਾ ਨਾਲੇ ਹਰੀਸ਼ ਨੂੰ 34-35 ਲੱਖ ਦੇ ਟਾਇਰ ਖਰਾਬ ਹੋ ਗਏ ਹੋਣੇ ਆ, ਪਰ ਇਹ ਸੀਵਰੇਜ ਨਹੀਂ ਕਦੇ ਸਾਫ਼ ਕਰਾਇਆ। ਸੀਵਰੇਜ ਸਾਫ਼ ਹੋਊਗਾ ਤਦ ਹੀ ਹੋਊਗਾ ਨਾ ਜਦੋਂ ਮਸ਼ੀਨ ਚਲਾਉਣੀ ਹੈ। ਠੇਕੇ ਤੇ ਦੇ ਦਿੰਦੇ, ਠੇਕੇਦਾਰ ਕਹਿੰਦਾ ਤੁਸੀਂ ਕੌਣ ਤੇ ਮੈਂ ਕੌਣ। ਸਾਨੂੰ ਜਿਹੜੀ ਸਰਕਾਰੀ ਮਸ਼ੀਨਰੀ ਸਾਡੇ ਕੋਲੇ ਖੜੀ ਹੈ, ਉਹ ਸਾਨੂੰ ਉਹ ਚਲਵਾਉਣੀ ਬਣਦੀ ਹੈ। ਮੈਂ ਜੈਤੋ ਦੇ ਜਿੰਨੇ ਵੀ ਵੋਟਰ ਹੈ, ਜੈਤੋ ਸ਼ਹਿਰ ਦੇ ਜਿੰਨੇ ਵੋਟਰ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਉੱਠ ਕੇ ਭਾਈ ਆਪਾਂ ਨਗਰ ਕੌਂਸਲ ਦੇ ਪ੍ਰਧਾਨ ਨੂੰ ਜਾ ਕੇ ਮਿਲ ਗਏ ਵੀ ਜਿਹੜੀ ਆ 34-35 ਲੱਖ ਰੁਪਏ ਦੀ ਮਸ਼ੀਨ ਲੈ ਕੇ ਖੜੀ ਹੋਈ ਸੀਵਰੇਜ ਸਾਫ਼ ਕਰਨ ਵਾਸਤੇ ਹੈ, ਤੇ ਆਪਾਂ ਉਹ ਭਾਈ ਸੀਵਰੇਜ ਉਹਦੇ ਨਾਲ ਸਾਫ਼ ਹੋ ਸਕਦਾ।
ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਵੀ 8 ਮਹੀਨੇ ਹੋ ਗਏ, 12ਵੇਂ ਮਹੀਨੇ ਦੇ ਪ੍ਰਧਾਨ ਬਣੇ ਹੋਏ ਆ।
ਦੇਖੋ
ਨਗਰ ਕੌਂਸਲ ਕੋਲੇ ਵੀ ਬਹੁਤ ਵੱਡਾ ਰੁਪਈਆ ਫੰਡ ਪਿਆ ਹੈਗਾ, ਤੇ ਉਹਨਾਂ ਦਾ ਜਿਹੜਾ ਨਗਰ ਕੌਂਸਲ ਦੇ ਅੰਡਰ ਆਉਂਦੀਆਂ ਗਲੀਆਂ, ਸੜਕਾਂ, ਪਿੰਡਾਂ ਵਾਲੀਆਂ, ਕੋਈ ਵਿਕਾਸ ਨਹੀਂ ਹੋ ਰਿਹਾ।
ਜੀ,
ਮਾਸਟਰ ਜੀ, ਕੀ ਲੱਗਦਾ ਕਿਉਂ ਨਹੀਂ ਕਰਵਾ ਰਹੇ?
ਦੇਖੋ ਨਗਰ ਕੌਂਸਲ ਦੇ ਪ੍ਰਧਾਨ ਜਦੋਂ ਬਾਹਰ ਸੀ ਤੇ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਮੈਂ ਫਲਾਨੀ ਗਲੀ ਦੇ ਵਿੱਚ ਬੱਲਬ ਲਾਤਾ ਤੇ ਮੈਂ ਫਲਾਨੀ ਢਿਮਕੜੀ ਦੇ ਵਿੱਚ ਟਿਊਬ ਲਾਤੀ। ਹੁਣ ਤਾਂ ਬੜਾ ਕੁਛ ਉਹਦੇ ਕੋਲ ਹੈ। ਅੱਜ ਜਿਹੜਾ ਪਿੱਛੇ ਜਿਹਾ ਧੱਕਾ ਕੀਤਾ ਹੈ ਨਗਰ ਕੌਂਸਲ ਦੇ ਪ੍ਰਧਾਨ ਨੇ ਕੀਤਾ ਹੈ, ਜਿਹੜਾ ਕਹਿੰਦਾ ਸੀ ਮੈਂ ਠੇਕਾ ਜਿਹੜਾ ਉੱਥੇ ਬੱਸ ਸਟੈਂਡ ਵਾਲਾ ਜਾਂ ਜਿੱਥੇ ਕਬਜ਼ਾ ਕੀਤਾ ਸਭ ਛਡਾਊ, ਹੁਣ ਕਿੱਥੇ ਹੈ? ਸਰਕਾਰ ਵੀ ਉਹਨਾਂ ਦੀ, ਨਗਰ ਕੌਂਸਲ ਦਾ ਪ੍ਰਧਾਨ ਵੀ ਉਹਨਾਂ ਦਾ, ਬੰਦੇ ਵੀ ਉਹੀ।
ਹੁਣ ਕੱਲੇ ਹੂਟਰ ਮਾਰ ਕੇ ਕੋਲ ਲੰਘਣਾ ਦਾ ਨਹੀਂ ਗੱਲ ਬਣਨ ਵੀ ਹੂਟਰ ਮਾਰ ਕੇ ਲੰਘ ਗਏ। ਐਮਐਲਏ ਸਾਹਿਬ ਲੰਘ ਕੇ ਗਏ ਆ, ਕੋਈ ਗੱਲ ਨਹੀਂ, ਮਿਲਦੇ ਰਵਾਂਗੇ। ਉੱਥੇ ਉੱਥੇ ਘੇਰਾ ਪਾਉਣਾ ਪਿਆ, ਉੱਥੇ ਵਿਧਾਨ ਸਭਾ 'ਚ ਵੀ ਇਹਨਾਂ ਨੂੰ ਪਾਵਾਂਗੇ। ਪਰ ਕੋਈ ਗੱਲ ਨਹੀਂ, ਆਉਂਦੀ ਤਾਂ ਫਿਰ ਕਿਆ ਹੈ। ਪਰ ਇੱਕ ਗੱਲ ਹੈ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਜਿਹੜੇ ਅੱਜ ਇੱਥੇ ਹੋਰ ਵੀ ਜਿਹੜਾ ਆਪਣਾ ਚੰਦ ਭਾਨ ਦਾ ਜਿਹੜਾ ਇੱਥੇ ਧੱਕਾ ਕੀਤਾ ਦਲਿਤ ਪਰਿਵਾਰਾਂ ਦੇ ਨਾਲ, ਉਹਨਾਂ ਨੂੰ ਵੀ ਕਰਨਾ ਸੀ। ਮੈਂ ਉਹਨਾਂ ਨੂੰ ਵੀ ਕੋਸ਼ਿਸ਼ ਕਰਦਾ ਜੇ ਕਿਤੇ ਹੋਏ ਤਾਂ ਉਹਨਾਂ ਨੂੰ ਜਾ ਕੇ ਮਿਲ ਕੇ ਗੱਲ ਕਰਾਂਗੇ। ਦਲਿਤਾਂ ਤੇ ਪਰਚੇ ਦਰਜ ਕਰਾਉਣੇ ਜਾਂ ਛੋਟੇ ਕਿਸਾਨਾਂ ਤੇ ਪਰਚੇ ਦਰਜ ਕਰਾਉਣੇ, ਇਹ ਬਹੁਤੀਆਂ ਬਹੁਤੀਆਂ ਚੰਗੀਆਂ ਗੱਲਾਂ
ਜੀ। ਧੰਨਵਾਦ।
ਦੂਜੇ ਪਾਸੇ ਐਮਐਲਏ ਸਾਹਿਬ ਵੀ ਸਾਰੇ, ਆਪਾਂ ਉਹਨਾਂ ਦਾ ਵੀ ਪੱਖ ਜਾਂ
ਐਮਐਲਏ ਅਮੋਲਕ ਸਿੰਘ ਆਮ ਆਦਮੀ ਪਾਰਟੀ ਦੇ ਜੈਤੋ ਤੋਂ ਆ ਰਹੇ ਨੇ।
ਐਮਐਲਏ ਵੀ ਪਹੁੰਚ ਰਹੇ ਆ।
ਐਮਐਲਏ ਅਮੋਲਕ ਸਿੰਘ ਜੀ, ਤੇ ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ, ਸਵਾਲ ਜਵਾਬ ਕਰ ਲੈਂਦੇ ਹਾਂ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਐਮਐਲਏ ਸਾਹਿਬ।
ਕਿਵੇਂ ਲੱਗਦਾ ਅੱਜ ਜਿਹੜਾ ਮੰਡੀ ਦਾ ਜਲ ਜਲ ਹੋ ਰਹੇ ਆ?
ਉਹੀ ਵੇਖਣ ਆਏ ਸੀਗੇ ਅਸੀਂ ਕਿੱਥੇ ਕਿੱਥੇ ਆ।
ਜੀ।
ਤੇ ਫੋਨ ਕਰਤਾ ਐਸਡੀਓ ਨੂੰ, ਨਿਕਲ ਜੂਗਾ ਪਾਣੀ। ਮੈਨੂੰ ਲੱਗਦਾ ਹਜੇ ਤਾਂ ਘੰਟਾ ਵੀ ਨਹੀਂ ਹੋਇਆ ਮੀਂਹ ਪੈ ਗਿਆ।
ਨਹੀਂ, ਉਹ ਗੱਲ ਕਰਦੇ ਕਿੱਥੇ ਨਹੀਂ, ਮੈਂ ਤਾਂ ਕਹਿੰਦਾ ਕੋਈ ਜਗ੍ਹਾ ਹੀ ਨਹੀਂ ਹੋਣੀ ਜਿੱਥੇ ਪਾਣੀ ਨਾ ਹੋਵੇ।
ਹਾਂ, ਹੈਗੀ ਆ ਪ੍ਰੋਬਲਮ। ਜੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਵਧੀਆ ਕੰਮ ਕੀਤਾ ਹੁੰਦਾ ਫਿਰ ਇਹ ਹੋਣੀ ਨਹੀਂ ਸੀਗੀ ਲੋੜ। ਅਸੀਂ ਤਾਂ 14 ਕਰੋੜ ਰੁਪਏ ਦੀ ਰਾਈਜ਼ਿੰਗ ਮੇਨ ਪਾਈ ਜਾਂਦੇ ਆ, ਨਿਬੜਨ ਵਾਲੀ ਆ ਹੋਰ 10-15 ਦਿਨਾਂ 'ਚ। ਉਹ ਚੱਲ ਪੂਗੀ, ਉਹਦੇ ਹੱਥ ਨਾਲ ਮੇਰੇ ਹਿਸਾਬ ਨਾਲ 90% ਹੱਲ ਹੋ।
ਐਮਐਲਏ ਸਾਹਿਬ, ਜਿਹੜੇ ਜਿਵੇਂ ਸਰਕਾਰ ਪੈਸੇ ਵੀ ਲਿਆਉਂਦੀ ਹੈ, ਫਿਰ ਕੰਮ ਕਿੱਥੇ ਖੜ ਜਾਂਦਾ, ਕੰਮ ਕਿਉਂ ਨਹੀਂ ਹੁੰਦਾ?
ਵੇਖੋ, ਇਹ ਨਾ ਜਿਹੜਾ ਆਹ ਪਾਣੀ ਆ, ਇਹ ਪਾਣੀ ਤਾਂ ਕਿਤੇ ਮਰਜ਼ੀ ਸ਼ਹਿਰ 'ਚ ਜਾ ਵੜੋ ਤੁਸੀਂ, ਜਦੋਂ ਐ ਮੀਂਹ ਪਊਗਾ ਤਾਂ ਉਹ ਪਾਣੀ ਖੜਨਾ ਹੀ ਖੜਨਾ। ਹਜੇ ਤਾਂ ਮੈਨੂੰ ਲੱਗਦਾ ਵੀ ਘੰਟਾ ਵੀ ਨਹੀਂ ਹੋਇਆ ਹਜੇ, ਤੁਸੀਂ ਉਹ ਵੇਖ ਲਓ ਵੀ ਸਾਰੇ ਛਤਰੀ ਲੈ ਕੇ ਫਿਰਦੇ ਆ, ਮੀਂਹ ਪਈ ਜਾਂਦਾ ਤਕਰੀਬਨ। ਕਹਿਣ ਦਾ ਮਤਲਬ ਇਹ ਆ, ਤੁਸੀਂ ਭਾਵੇਂ ਲੁਧਿਆਣੇ ਵੇਖ ਲਓ, ਮੁਹਾਲੀ ਵੇਖ ਲਓ, ਚੰਡੀਗੜ੍ਹ, ਜਿਹੜੇ ਆਪਾਂ ਵੱਡੇ ਸ਼ਹਿਰ ਸਮਝਦੇ ਆ, ਉੱਥੇ ਵੀ ਪਾਣੀ ਖੜਦਾ, ਪਰ ਉਹ ਨਿਕਲਦਾ ਕਿੰਨੇ ਚਿਰ 'ਚ ਆ, ਉਹ ਸੀਵਰੇਜ ਸਿਸਟਮ ਹੁੰਦਾ। ਸੋ ਮੈਨੂੰ ਲੱਗਦਾ ਸੀ ਜਲਦੀ, ਪਹਿਲਾਂ 20 20 25 25 ਦਿਨ ਇਹੀ ਪਾਣੀ ਖੜਾ ਰਹਿੰਦਾ ਸੀ ਤੇ ਅਸੀਂ ਇੱਕ ਅੱਧੇ ਦਿਨ ਚ ਇਹਨੂੰ ਨਿਬੇੜ ਦਾਂਗੇ, ਸਫਾਈ
ਐਮਐਲਏ ਸਾਹਿਬ, ਅੱਜ ਝੋਨਾ ਲਾਇਆ, ਮੱਛੀਆਂ ਛੱਡੀਆਂ।
ਹੈਂ?
ਝੋਨਾ ਲਾਇਆ ਇੱਥੇ, ਮੱਛੀਆਂ ਛੱਡੀਆਂ।
ਉਹ ਤਾਂ ਹੁਣ ਜੀ ਗੱਲ ਇਹ ਆ ਵੀ ਇਲੈਕਸ਼ਨਾਂ ਦਾ ਸਮਾਂ, ਅਗਲਾ ਕਹਿੰਦਾ ਵੀ ਟਿਕਟ ਮਿਲ ਜੇ ਮੈਨੂੰ। ਤੇ 5 ਸਾਲ ਪਹਿਲਾਂ ਮਾਸਟਰ ਜੀ ਵੀ ਐਮਐਲਏ ਰਹੇ ਆ, ਜਿਹੜੇ ਹੁਣ ਮੱਛੀਆਂ ਛੱਡਣ ਹਾਂ, ਮੈਂ ਉਹੀ ਦੱਸਣ ਲੱਗਾ।
ਤੁਹਾਡੀ ਪਾਰਟੀ 'ਚ ਰਹੇ ਆ।
ਹੁਣ ਕਾਂਗਰਸ 'ਚ ਨੇ, ਉਦੋਂ ਕਾਂਗਰਸ ਦੀ ਸਰਕਾਰ ਸੀ। ਠੀਕ ਹੈ, ਇਹਨਾਂ ਨੂੰ ਆਪਦੀ ਪਾਰਟੀ ਨੂੰ ਵੀ ਸਵਾਲ ਕਰਨਾ ਚਾਹੀਦਾ ਵੀ ਉਦੋਂ ਵੀ ਆਈ ਹਾਲ ਸੀ। 5 ਸਾਲ ਇਹਨਾਂ ਨੇ ਉਦੋਂ ਨਹੀਂ ਕੁਛ ਕੀਤਾਗਾ। ਜੇ ਉਦੋਂ ਜ਼ੋਰ ਜ਼ੋਰ ਲਾ ਕੇ ਉਦੋਂ ਵੀ ਸਰਕਾਰ ਤੋਂ ਕਰਵਾ ਜਾਂਦੇ ਤਾਂ ਸਾਨੂੰ ਆ ਵੇਖਣਾ ਹੀ ਨਾ ਪੈਂਦਾ।
ਵੱਡੇ ਪੱਧਰ ਤੇ ਫੰਡ ਨਗਰ ਕੌਂਸਲ ਕੋਲੇ ਵੀ ਪਿਆ ਵੀ ਤੇ ਕੋਈ ਗਲੀ ਨਹੀਂ ਬਣ ਰਹੀ, 8 ਮਹੀਨਿਆਂ ਤੋਂ ਪ੍ਰਧਾਨ ਬਣੇ ਹੋਏ ਨਗਰ ਕੌਂਸਲ ਦੇ।
ਸਾਰੀਆਂ ਗਲੀਆਂ ਬਣ ਰਹੀਆਂ, ਤੁਹਾਡੇ ਨਾਲ ਨਹੀਂ ਬਣਦੀ ਉਹਨਾਂ ਦੀ। ਰੌਲਾ ਇਹ ਆ, ਤਾਂ ਤੁਹਾਨੂੰ ਦੀਂਦੀ ਨਹੀਂ ਕੋਈ ਗਲੀ।
ਬਣੀ
ਤੇ ਨਹੀਂ, ਤੁਹਾਨੂੰ ਮੈਂ ਦਿਖਾ ਦਿਆਂਗੇ ਤੁਹਾਨੂੰ, ਕੋਈ ਨਹੀਂ, ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਕੈਮਰਾ ਵੀ ਲੈ ਕੇ ਚੱਲਾਂਗੇ। ਹੁਣ ਅਸੀਂ ਆ ਸੜਕਾਂ ਸ਼ੁਰੂ ਕਰਨ ਲੱਗੇ ਆ, ਉਦਣ ਆ ਜਿਓ। ਆ ਜਿਹੜੀਆਂ ਟੁੱਟੀਆਂ ਹੋਈਆਂ ਆਪਣੀਆਂ ਇੱਧਰਲੇ ਪਾਸੇ ਰੇਲਵੇ ਵਾਲੀਆਂ, ਉਦਣ ਤੁਹਾਨੂੰ ਬੁਲਾਵਾਂਗੇ।
ਐਮਐਲਏ ਸਾਹਿਬ, ਮੇਰਾ ਸਵਾਲ ਸੀ ਕਿ ਜਿਹੜੇ ਇੱਥੇ ਵਾਟਰ ਵਰਕਸ ਦੀ ਪਾਈਪ ਪੈ ਰਹੀ ਹੈ ਤੇ ਉਹਨਾਂ ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਪੱਟ-ਪੱਟ ਕੇ ਜਿਹੜੀਆਂ ਸੜਕਾਂ ਸਾਰੀਆਂ ਮੰਡੀ ਦੀਆਂ ਸਿੱਟਤੀਆਂ ਹੈ।
ਜਿਹੜੀ ਵਾਟਰ ਵਰਕਸ ਵਾਲੀ ਪਾਈਪ ਪੈ ਰਹੀ ਆ, ਉਹਨਾਂ ਨੇ ਹੀ ਸਾਰਾ ਲੋਟ ਕਰਨਾ। ਹੁਣ ਪਾਉਣ ਵਾਸਤੇ ਤਾਂ ਪੱਟਣੀ ਪਊਗੀ।
ਹੁਣ ਪੱਟੇ ਬਿਨਾਂ ਕੋਈ ਇਨਵਿਜ਼ੀਬਲ ਚੀਜ਼ ਤਾਂ ਹੈ ਨਹੀਂ ਜਿਹੜੀ ਵਿੱਚ ਰੱਖੀ ਜਾਵੇ।
ਤੁਹਾਡੀ ਗੱਲ
ਪੱਟ ਕੇ ਜਦੋਂ ਪੱਟ ਕੇ ਉਹਨੂੰ ਪਾ ਦੇਣਗੇ, ਉਦੋਂ ਮਗਰੋਂ ਉਹਨੂੰ ਲੋਟ ਵੀ ਉਹੀ ਕਰਨਗੇ। ਉਹਨਾਂ ਨੂੰ ਇਹ ਇੰਸਟਰਕਸ਼ਨਸ ਹੈਗੀ।
ਐਮਐਲਏ ਸਾਹਿਬ, ਜਿਵੇਂ ਤੁਹਾਡੇ ਕੋਲ ਤਾਂ ਵੱਡੀ ਗੱਡੀ ਹੈ, ਤੁਸੀਂ ਤਾਂ ਬੜੇ ਸੌਖੇ ਨਾਲ ਆ ਗਏ ਹੋ। ਆਮ ਬੰਦੇ ਦਾ ਕੀ ਬਣੂਗਾ ਜਿਹਦੇ ਕੋਲ ਮਰੂਤੀ ਹੈ, ਉਹ ਕਿਵੇਂ ਲੰਘੂਗਾ? ਜਿਵੇਂ ਹੁਣ ਐਡਾ ਐਡਾ ਪਾਣੀ ਹੈ, ਉਹ ਮਰੂਤੀ ਡੁੱਬ ਜੂਗੀ।
ਵੇਖੋ, ਅਸੀਂ ਵੀ ਛੋਟੀਆਂ ਗੱਡੀਆਂ, ਛੋਟੇ ਸਾਈਕਲ, ਮੋਟਰਸਾਈਕਲਾਂ ਤੋਂ ਹੀ ਆਏ ਆ। ਠੀਕ ਹੈ, ਗੱਡੀ ਵੱਡੀ ਛੋਟੀ ਨਾਲ ਨਹੀਂ ਹੁੰਦਾਗਾ। ਮੀਂਹ ਹਜੇ ਮੁੱਕੇ ਨੂੰ ਘੰਟਾ ਮੁੱਕਾ, ਮੈਨੂੰ ਲੱਗਦਾ ਹਜੇ ਵੀ ਪਈ ਜਾਂਦਾ, ਵੇਖ ਸਕਦੇ ਹੋ ਤੁਸੀਂ ਉੱਪਰ ਪੈ ਰਿਹਾ ਸ਼ੀਸ਼ੇ ਤੇ। ਮੀਂਹ ਬੰਦ ਹੋ ਲੈਣ ਦਿਓ ਪੱਤਰਕਾਰ ਸਾਹਿਬ, ਉਦੋਂ ਮਗਰੋਂ ਅਸੀਂ ਪਾਣੀ ਸਹੀ ਕਰ ਦਾਂਗੇ। ਸਾਰੀਆਂ ਗੱਡੀਆਂ ਆਰਾਮ ਨਾਲ ਲੰਘਣਗੀਆਂ, ਵੱਡੀਆਂ ਛੋਟੀਆਂ, ਸਾਈਕਲ ਵਾਲਾ, ਪੈਦਲ ਵਾਲਾ।
ਜੀ।
ਠੀਕ ਹੈ ਜੀ, Thank you.
ਧੰਨਵਾਦ। ਧੰਨਵਾਦ ਐਮਐਲਏ ਸਾਹਿਬ।
ਇੱਧਰ ਦਿਖਾਉਣਾ ਚਾਹੁੰਦੇ ਹਾਂ ਕਿ ਇੱਧਰ ਇੱਕ ਛੋਟੀ ਗੱਡੀ ਹੈ ਜਿਹੜੀ ਇਹ ਵੇਖਾਂਗੇ ਕਿਵੇਂ ਲੰਘੂਗੀ। ਛੋਟੀਆਂ ਗੱਡੀਆਂ ਵਾਲਿਆਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਮੱਛੀਆਂ ਛੱਡੀਆਂ, ਉਹ ਕਹਿੰਦੇ ਅੱਜ ਮੱਛੀਆਂ ਛੱਡ ਕੇ ਚੱਲੇ ਆ ਤੇ ਥੋੜੇ ਕੁ ਦਿਨਾਂ ਨੂੰ ਇਹ ਮਗਰ ਮੱਛ ਬਣ ਜਾਣਗੇ। ਪਾਣੀ ਥੋੜਾ ਹੋਰ ਕਰ। ਹਾਂ, ਕਿਹੜਾ
ਉਹ ਸਭ ਵਾੜਾ ਕਿਸ਼ਨਪੁਰਾ।
ਵਾੜਾ ਕਿਸ਼ਨਪੁਰਾ। ਲੱਗਦਾ ਵੀ ਗੱਡੀ ਡੁੱਬ ਜੂਗੀ ਇੱਥੇ?
ਮੈਨੂੰ ਤਾਂ ਲੱਗਦਾ ਸਾਰਾ ਕੁਝ ਹੀ ਡੁੱਬ ਜੂਗਾ, ਜਿਹੜੇ ਹਿਸਾਬ ਨਾਲ ਸ਼ਹਿਰ ਵੀ ਡੁੱਬਣ ਦੇ ਹਾਲਾਤ ਹੀ ਆਏ ਪਏ ਆ ਸਾਰੇ।
ਫਿਰ ਵੜੋਗੇ ਕਿ ਮੈਂ ਗੱਡੀ ਦੇ ਕਿਸੇ ਪਾਸੇ ਦਾ ਰਸਤਾ ਕੋਈ ਲੱਗਦਾ ਵੀ ਚੰਗਾ ਰਸਤਾ ਹੋਊ ਕਿਸੇ ਪਾਸੇ?
ਨਹੀਂ, ਐਦੂ ਚੰਗਾ ਮੇਰੇ ਹਿਸਾਬ ਨਾਲ ਜੈਤੋ ਜਿੰਨਾ ਵਿਕਾਸ ਹੋਇਆ ਐਦੂ ਵੱਧ ਕਿਤੇ ਹੋਣਾ ਵੀ ਨਹੀਂ। ਜਿਹੜੇ ਹਿਸਾਬ ਨਾਲ ਦਿਸੀ ਜਾਂਦਾ ਬਾਈ ਤੁਹਾਡੇ ਸਾਹਮਣੇ ਆ, ਫਿਰ ਸਾਨੂੰ ਮੋੜਨ ਦੀ ਕੀ ਲੋੜ ਪਈ ਸੀ?
ਆਮ ਆਦਮੀ ਪਾਰਟੀ ਦਾ ਕਹਿੰਦੇ ਸੀ ਕੰਮ ਹੀ ਬਹੁਤ ਕਰ ਰਹੇ ਆ।
ਜਿਹੜੇ ਹਿਸਾਬ ਨਾਲ ਕੰਮ ਕਰੀ ਜਾਂਦੇ ਆ, ਦਿਸੀ ਜਾਂਦੇ ਆ ਬਾਈ। ਜਿਹੜੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਕੋਈ ਵੀ ਬੰਦਾ ਮੇਰੇ ਹਿਸਾਬ ਨਾਲ ਇੱਥੋਂ ਦੀ ਕੋਈ ਵਿਰਲਾ ਲੈ ਕੇ ਜਾਊਗਾ ਗੱਡੀ, ਮੇਰੇ ਵਰਗਾ ਤਾਂ ਕੋਈ ਵੀ ਨਹੀਂ ਲਿਜਾ ਸਕਦਾ।
ਆਹ ਵੇਖੋ ਗੱਡੀ ਆ ਰਹੀ ਹੈ ਅੱਗੇ ਤੇ ਇਹ ਬਾਈ ਦੇ ਨਾਲ।
ਹੁਣ ਪੁੱਛ ਲਾ।